ਦੋਸਤੋ, ਮੈਂ Sushil Dosanjh ਤੁਹਾਡੇ ਆਪਣੇ ਚੈਨਲ ਇਨ Seven Mins ਦੇ ਵਿੱਚ ਅੱਜ ਫੇਰ ਹਾਜ਼ਰ ਹਾਂ। ਅੱਜ ਅਸੀਂ ਪੰਜਾਬ ਦੇ ਵਿੱਚ ਹੜ੍ਹਾਂ ਨਾਲ ਹੋਏ ਨੁਕਸਾਨ ਤੇ ਉਸ ਨੁਕਸਾਨ ਤੇ ਹੁੰਦੀ ਸਿਆਸਤ ਬਾਰੇ ਥੋੜ੍ਹੀ ਚਰਚਾ ਕਰਨੀ ਚਾਹਾਂਗੇ। ਅਗਸਤ ਵਿੱਚ ਜਿਹੜੇ ਹੜ੍ਹ ਆਏ, ਉਹਨੇ ਪੰਜਾਬ ਦੇ ਚਾਰ ਪੰਜ ਜ਼ਿਲ੍ਹੇ ਬੁਰੀ ਤਰ੍ਹਾਂ ਪ੍ਰਭਾਵਿਤ ਕੀਤੇ। ਲਗਭਗ ਪੰਦਰਾਂ ਲੱਖ ਦੇ ਕਰੀਬ ਲੋਕ ਇਹਨਾਂ ਪ੍ਰਭਾਵਿਤ ਹੋਏ। ਜਿਹੜਾ ਨੁਕਸਾਨ ਹੋਇਆ ਉਹਦੇ ਵੇਰਵੇ ਤੁਹਾਡੇ ਕੋਲ ਪਹਿਲੇ ਆ, ਪਰ ਮੈਂ ਬਹੁਤ ਸੰਖੇਪ 'ਚ ਦੱਸ ਰਿਹਾ ਕਿ ਲਗਭਗ ਸਵਾ ਹਜ਼ਾਰ ਪਿੰਡ ਜਿਹੜੇ ਆ ਉਹ ਡੁੱਬ ਗਏ ਤੇ ਚੌਵੀ ਤੋਂ ਪੱਚੀ ਦੇ ਕਰੀਬ ਲੋਕਾਂ ਦੀ ਜਾਨ ਵੀ ਚਲੀ ਗਈ ਤੇ ਬਹੁਤ ਲੋਕ ਜਿਹੜੇ ਉੱਜੜ ਗਏ ਨੇ, ਘਰ ਤਬਾਹ ਹੋ ਗਏ, ਖੇਤੀ ਤਬਾਹ ਹੋ ਗਈ ਤੇ ਕਿਸਾਨੀ ਕਰਜ਼ੇ 'ਚ ਪਹਿਲਾਂ ਹੀ ਹੈ, ਹੋਰ ਕਰਜ਼ਾ ਚੜ੍ਹ ਗਿਆ। ਵੱਖ-ਵੱਖ ਜਿਹੜੇ ਭਾਈਚਾਰੇ ਆ ਕਿਸਾਨੀ ਤੋਂ ਬਿਨਾਂ ਵੀ, ਉਹ ਸਾਰੇ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ। ਹੁਣ ਇਹਦੇ ਤੇ ਇੱਕ ਸਿਆਸਤ ਹੋ ਰਹੀ ਹੈ। ਸਿਆਸਤ ਇਹ ਹੋ ਰਹੀ ਹੈ ਕਿ ਕੇਂਦਰ ਸਰਕਾਰ ਇਹ ਕਹਿ ਰਹੀ ਹੈ, ਕੱਲ੍ਹ ਹੀ ਪੰਜਾਬ ਦੇ ਜਿਹੜੇ ਗਵਰਨਰ ਹੈ ਗੁਲਾਬ ਚੰਦ ਕਟਾਰੀਆ, ਉਹਨਾਂ ਦਾ ਬਿਆਨ ਆ ਗਿਆ, ਕਹਿੰਦੇ ਬਾਰਾਂ ਹਜ਼ਾਰ ਕਰੋੜ ਰੁਪਏ ਜਿਹੜਾ ਰਾਹਤ ਫੰਡ ਕੇਂਦਰ ਦਾ ਹੈਗਾ, ਜਿਹਦੇ 'ਚ ਪਝੱਤਰ ਪਰਸੈਂਟ ਕੇਂਦਰ ਨੇ ਦੇਣਾ, ਪੱਚੀ ਪਰਸੈਂਟ ਸੂਬੇ ਨੇ ਦੇਣਾ ਹੁੰਦਾ, ਉਹ ਤੁਹਾਡੇ ਕੋਲ ਪਿਆ, ਤੁਸੀਂ ਉਹ ਕਿਉਂ ਨਹੀਂ ਵਰਤਦੇ? ਪੰਜਾਬ ਸਰਕਾਰ ਦਾ ਇਹ ਕਹਿਣਾ ਹੈ ਕਿ ਜੇ ਇਸ ਤਰ੍ਹਾਂ ਦੇ ਸਖਤ ਨਿਯਮ ਹੈ, ਉਹਦੇ ਮੁਤਾਬਕ ਤਾਂ ਉਹ ਬਾਰਾਂ ਹਜ਼ਾਰ ਕਰੋੜ ਚੋਂ ਅਸੀਂ ਇੱਕ ਵਾਰੀ 'ਚ ਬਾਰਾਂ ਸੌ ਕਰੋੜ ਹੀ ਖਰਚ ਸਕਦੇ ਹਾਂ। ਇਨ ਬਿਟਵੀਨ ਤੁਹਾਨੂੰ ਪਤਾ ਹੈ ਕਿ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜਾ ਕੇ ਵੀ ਆਏ ਆ ਦਿੱਲੀ, ਅਮਿਤ ਸ਼ਾਹ ਹੋਰਾਂ ਨੂੰ ਮਿਲ ਕੇ ਆਏ ਨੇ, ਗ੍ਰਹਿ ਮੰਤਰੀ ਹੈ, ਤੇ ਉਹਨਾਂ ਨੂੰ ਜਾ ਕੇ ਕਿਹਾ ਵੀ ਤੁਸੀਂ ਸੋਲਾਂ ਸੌ ਕਰੋੜ ਰੁਪਈਆ ਦਿੱਤਾ, ਨੁਕਸਾਨ ਤਾਂ ਵੀਹ ਹਜ਼ਾਰ ਕਰੋੜ ਦਾ ਹੈ ਤੇ ਉਹਦੇ ਲਈ ਸਾਡੀ ਮਦਦ ਕਰੋ। ਤੇ ਅਮਿਤ ਸ਼ਾਹ ਹੋਰਾਂ ਨੇ ਵੀ ਕਹਿ ਦਿੱਤਾ ਕਿ ਕੋਈ ਗੱਲ ਨਹੀਂ, ਉਹ ਤਾਂ ਟੋਕਨ ਮਨੀ ਸੀ, ਅਸੀਂ ਤੁਹਾਨੂੰ ਹੋਰ ਦਵਾਂਗੇ। ਇਹ ਕਹਿ ਕੇ ਤੋਰ ਦਿੱਤਾ, ਹੋਰ ਦਵਾਂਗੇ, ਕਦੋਂ ਦੇਣਾ ਕੁਝ ਨਹੀਂ ਪਤਾ। ਤੇ ਭਗਵੰਤ ਮਾਨ ਹੋਰਾਂ ਦਾ ਉਸੇ ਦਿਨ ਪ੍ਰੈਸ ਕਾਨਫਰੰਸ ਕਹਿਣਾ ਇਹ ਸੀ ਵੀ ਇਹ ਜਿਹੜਾ ਸੋਲਾਂ ਸੌ ਕਰੋੜ ਹੈ ਇਹ ਤਾਂ ਊਠ ਦੇ ਮੂੰਹ 'ਚ ਜੀਰਾ ਹੈ। ਚਲੋ ਇਹ ਤਾਂ ਸਿਆਸਤ ਹੈ, ਦੋਨਾਂ ਜਿਹੜੀਆਂ ਸਰਕਾਰਾਂ ਹੈਗੀਆਂ ਉਹ ਰੱਸਾ ਕਸ਼ੀ 'ਚ ਜਿਹੜੀਆਂ ਫਸੀਆਂ ਹੋਈਆਂ। ਅਸੀਂ ਕੁਝ ਬੁਨਿਆਦੀ ਨੁਕਤੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਨੰਬਰ ਇੱਕ ਵੀ ਇਹ ਠੀਕ ਹੈ ਕਿ ਕੁਦਰਤੀ ਕਾਰਨ ਹੁੰਦੇ ਆ, ਮੀਂਹ ਜ਼ਿਆਦਾ ਪਿਆ ਪੰਜਾਬ, ਰਾਜਸਥਾਨ, ਹਿਮਾਚਲ 'ਚ ਲਗਭਗ ਦੱਸਿਆ ਜਾ ਰਿਹਾ ਕਿ ਇੱਕ ਹਜ਼ਾਰ ਪਰਸੈਂਟ ਜ਼ਿਆਦਾ ਮੀਂਹ ਪਿਆ ਐਤਕੀ, ਉਹਦੇ ਕਰਕੇ ਲਾਜ਼ਮੀ ਹੈ ਕਿ ਪਾਣੀ ਨੇ ਆਉਣਾ ਸੀ। ਤੇ ਪਰ ਜੇ ਪਾਣੀ ਨੇ ਆਉਣਾ ਸੀ, ਪਤਾ ਵੀ ਸੀ, ਪਹਿਲਾਂ ਭਵਿੱਖਬਾਣੀਆਂ ਵੀ ਹੋ ਰਹੀਆਂ ਸੀ, ਤਾਂ ਫਿਰ ਪਹਿਲਾਂ ਪ੍ਰਬੰਧ ਕਿਉਂ ਨਹੀਂ ਕੀਤੇ ਗਏ? ਲੋਕਾਂ ਨੂੰ ਕਿਉਂ ਨਹੀਂ ਅਵੇਅਰ ਕੀਤਾ ਗਿਆ ਕਿ ਤੁਸੀਂ ਸੁਰੱਖਿਅਤ ਥਾਵਾਂ ਤੇ ਜਾਓ? ਤੇ ਇਸ ਦੇ ਨਾਲ ਨਾਲ ਜਿਹੜੇ ਪਹਿਲਾਂ ਪ੍ਰਬੰਧ ਕਰਨੇ ਹੁੰਦੇ ਆ, ਟੇਲਾਂ ਦੀ ਸਫਾਈ ਕਰਨੀ ਹੁੰਦੀ ਆ ਜਾਂ ਜਿਹੜੇ ਬਾਕੀ ਪ੍ਰਬੰਧ ਹੁੰਦੇ ਆ, ਹੜ੍ਹ ਪ੍ਰਬੰਧਨ ਜਿਹੜੀ ਮੈਨੇਜਮੈਂਟ ਆ, ਉਹਨਾਂ ਨੇ ਉਹ ਸਾਰੀਆਂ ਚੀਜ਼ਾਂ ਦੀ ਤਿਆਰੀ ਪਹਿਲਾਂ ਕਿਉਂ ਨਹੀਂ ਕੀਤੀ? ਹਰ ਵਾਰੀ ਇੱਦਾਂ ਹੁੰਦਾ। ਇਹ ਹੜ੍ਹ ਜਿਹੜੇ ਆ ਪਿਛਲੇ ਚਾਲੀ ਸਾਲਾਂ ਦੇ ਸਭ ਤੋਂ ਭਿਆਨਕ ਹੜ੍ਹ ਗਿਣੇ ਗਏ ਆ। ਉਦਾਂ ਉੱਨੀ ਸੌ ਅਠਾਸੀ ਵਿੱਚ ਵੀ ਹੜ੍ਹ ਆਏ ਸੀ, ਬਾਨਵੇਂ 'ਚ ਵੀ ਹੜ੍ਹ ਆਏ ਸੀ, ਪਰ ਇਹ ਹੜ੍ਹ ਜ਼ਿਆਦਾ ਤਬਾਹੀ ਵਾਲੇ ਸੀ।
ਦੋ ਤਿੰਨ ਗੱਲਾਂ ਹੋਰ ਇਹਦੇ 'ਚ ਹੈਗੀਆਂ। ਕੁਦਰਤ ਦੇ ਅੱਗੇ ਤਾਂ ਜ਼ੋਰ ਨਹੀਂ, ਪਰ ਮਨੁੱਖ ਦੇ ਕੋਲ ਬਹੁਤ ਸਾਰੇ ਰਸਤੇ ਹੁੰਦੇ ਆ। ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਦੀ ਜੇ ਗੱਲ ਕਰੀਏ, ਕੁਦਰਤੀ ਤੌਰ ਦੇ ਉੱਤੇ ਜਾਂ ਵਿਗਿਆਨਕ ਤੌਰ ਦੇ ਉੱਤੇ ਪੰਜਾਬ ਦਾ ਜਿੰਨਾ ਰਕਬਾ ਹੈ, ਉਹਦੇ ਚੋਂ ਸਤਾਰਾਂ ਫੀਸਦੀ ਜਿਹੜਾ ਜੰਗਲ ਚਾਹੀਦਾ। ਅੱਜ ਸਾਡੇ ਕੋਲ ਕਿੰਨਾ ਜੰਗਲ ਹੈ? ਸਿਰਫ ਤਿੰਨ ਫੀਸਦੀ। ਅਸੀਂ ਕੀ ਕੀਤਾ ਜੰਗਲਾਂ ਨੂੰ ਵਧਾਉਣ ਵਾਸਤੇ? ਕੁਝ ਕੀਤਾ? ਅਸੀਂ ਧਰਤੀ ਦਾ ਪੱਧਰ ਕਰੀ ਜਾਂਦੇ ਹਾਂ। ਖੇਤੀਯੋਗ ਜ਼ਮੀਨ ਬਣਾਉਣ ਵਾਸਤੇ ਜਿਹੜਾ ਅਰਧ ਪਹਾੜੀ ਏਰੀਏ ਆ, ਉਹ ਵੀ ਅਸੀਂ ਤਬਾਹ ਕਰ ਦਿੱਤੇ ਆ। ਜਿਹੜੀਆਂ ਬਿਲਡਿੰਗਾਂ ਬਣ ਰਹੀਆਂ, ਮੁਨਾਫੇ ਦੀ ਜਿਹੜੀ ਖੇਡ ਚੱਲ ਰਹੀ ਹੈ, ਮੈਂ ਮਿਸਾਲ ਦੇ ਤੌਰ ਤੇ ਨਿਊ ਚੰਡੀਗੜ੍ਹ ਹੈ। ਆ ਨਿਊ ਚੰਡੀਗੜ੍ਹ ਜਿਹੜਾ ਆ, ਜਦੋਂ ਮੀਂਹ ਆਉਂਦਾ ਅੱਧਾ ਡੁੱਬਣ ਵਾਲਾ ਹੋ ਜਾਂਦਾ, ਕਿਉਂਕਿ ਉੱਥੇ ਬਿਲਡਰਾਂ ਨੇ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਦਿੱਤੀਆਂ। ਪਰ ਜਦੋਂ ਮੀਂਹ ਆਉਂਦਾ, ਕਿਉਂਕਿ ਉਹ ਕੁਦਰਤੀ ਰਾਹ ਰਸਤੇ ਸੀਗੇ, ਜਿਨ੍ਹਾਂ ਨੂੰ ਤੁਸੀਂ ਰਾਹ ਗੁਜ਼ਰਾਂ ਕਹਿੰਦੇ ਆ, ਪਾਣੀ ਦੇ ਕੁਦਰਤੀ ਰਸਤੇ ਤੁਸੀਂ ਬੰਦ ਕਰਤੇ, ਚੋਅ ਸਾਰੇ ਜਿਹੜੇ ਆ ਭੂ ਤੁਸੀਂ ਭਰ ਦਿੱਤੇ ਆ। ਹੁਸ਼ਿਆਰਪੁਰ ਦਾ ਏਰੀਆ ਸਾਰਾ ਇਸ ਕਰਕੇ ਡੁੱਬਣ ਨੂੰ ਫਿਰਦਾ ਕਿਉਂਕਿ ਉਹ ਚੋਅ ਰਹਿਣ ਨਹੀਂ ਦਿੱਤੇ ਗਏ। ਨਹਿਰਾਂ ਜਿਹੜੀਆਂ ਤੁਸੀਂ ਪੂਰੀ ਜਾਂਦੇ ਆ, ਮਿਸਾਲ ਦੇ ਤੌਰ ਤੇ ਸਾਡੇ ਕੋਲ ਇੱਕ ਨਹਿਰ ਆ ਜਿਹੜੀ ਇੱਥੋਂ ਹੁੰਦੀ ਸੀ ਸਰਹੰਦ, ਜਦੋਂ ਤੁਸੀਂ ਕ੍ਰੋਸ ਕਰਦੇ ਆ ਤੇ ਉਹ ਨਹਿਰ ਹੁੰਦੀ ਸੀ, ਉਹ ਨਹਿਰ ਜਿਹੜੀ ਪੂਰੇ ਦਿੱਤੀ ਗਈ, ਉਹਦੇ ਉੱਤੇ ਵੱਡੀ ਸੜਕ ਬਣਾ ਦਿੱਤੀ ਗਈ। ਮੇਰਾ ਆਪਣਾ ਪਿੰਡ Dosanjh ਕਲਾਂ, ਇੱਕ ਨਹਿਰ ਹੁੰਦੀ ਸੀ ਜਿਹਦੇ 'ਚ ਅਸੀਂ ਨਿਆਣੇ ਹੁੰਦੇ ਨਹਾਉਂਦੇ ਹੁੰਦੇ ਸੀ, ਤਾਰੀਆਂ ਲਾਉਂਦੇ ਹੁੰਦੇ ਸੀ। ਅੱਜ ਉਹਨੂੰ ਇੱਕ ਛੋਟੀ ਜਿਹੀ ਨਾਲੀ ਬਣਾ ਦਿੱਤਾ ਗਿਆ, ਪਾਣੀ ਕਦੀ ਉੱਥੇ ਦੇਖਿਆ ਹੀ ਨਹੀਂ। ਨਹਿਰਾਂ ਖਤਮ ਕਰ ਦਿੱਤੀਆਂ ਗਈਆਂ, ਕੁਦਰਤੀ ਰਾਹ ਗੁਜ਼ਰਾਂ ਜਿਹੜੀਆਂ ਪਾਣੀ ਦੀਆਂ ਉਹ ਤਬਾਹ ਕਰ ਦਿੱਤੀਆਂ ਗਈਆਂ। ਫਿਰ ਦੂਜੀ ਗੱਲ, ਜਿਹੜੇ ਨਦੀਆਂ ਨਾਲੇ ਬਚੇ ਆ ਉਹਦੇ 'ਚ ਇੰਨਾ ਕੂੜਾ ਕਰਕਟ ਅਸੀਂ ਸਿੱਟ ਰਹੇ ਹਾਂ ਵੀ ਥੋੜ੍ਹਾ ਜਿਹਾ ਮੀਂਹ ਆਉਂਦਾ ਤੇ ਨਦੀਆਂ ਜਿਹੜੀਆਂ, ਦਰਿਆ ਜਿਹੜੇ ਉਛਲ ਪੈਂਦੇ ਆ। ਇਹ ਸਾਰਾ ਕੁਝ ਕਿਹਨੇ ਕਰਨਾ? ਅਸੀਂ ਸਿਰਫ ਵੋਟਾਂ ਵਾਸਤੇ ਹੀ ਗੱਲਾਂ ਕਰਨੀਆਂ। ਹੁਣ ਵੀ ਜਿਹੜਾ ਨੁਕਸਾਨ ਹੋਇਆ, ਉਸ ਨੁਕਸਾਨ ਦੀ ਭਰਪਾਈ ਕਰਨ ਦੀ ਥਾਂ ਦੇ ਉੱਤੇ ਇੱਕ ਦੂਜੇ ਨਾਲ ਕੁੰਡੀਆਂ ਫਸਾ ਕੇ ਅਸੀਂ ਬੈਠੇ ਰਹੀਏ ਤੇ ਕੰਮ ਕਰੀਏ ਨਾ। ਲੋਕ ਜਿਹੜੇ ਆਪ ਸਵੈ ਸੇਵੀ ਸੰਸਥਾਵਾਂ ਜਿਹੜੀਆਂ ਆਪ ਮਦਦ ਕਰ ਰਹੀਆਂ। ਸੋ ਮੈਨੂੰ ਲੱਗਦਾ ਹੈ ਕਿ ਜਿੱਦਾਂ ਮੈਂ ਗੱਲ ਕਰ ਰਿਹਾ ਕਿ ਅਸੀਂ ਮੁਨਾਫੇ ਦੀ ਜਿਹੜੀ ਇੱਕ ਖੇਡ ਚੱਲ ਰਹੀ ਆ, ਉਹਦੇ ਅਸੀਂ ਵੀ ਕਿਤੇ ਨਾ ਕਿਤੇ ਹਿੱਸਾ ਬਣੇ ਹੋਏ ਆ। ਮਿਸਾਲ ਦੇ ਤੌਰ ਤੇ ਹੁਣੇ ਗੁੜਗਾਉਂ ਤੋਂ ਖਬਰ ਆ ਰਹੀ ਸੀ ਪਿਛਲੇ ਦਿਨ ਜਦੋਂ ਮੀਂਹ ਪਿਆ। ਗੁੜਗਾਉਂ ਸਭ ਤੋਂ ਆਧੁਨਿਕ ਸ਼ਹਿਰ ਮੰਨਿਆ ਜਾ ਰਿਹਾ, ਪਰ ਇੱਕ ਦਿਨ ਦਾ ਮੀਂਹ ਜਿਹੜਾ ਆ ਉੱਥੇ ਤਬਾਹੀ ਮਚਾ ਦਿੰਦਾ। ਉਹ ਜਿਹੜੇ ਪੰਜ ਪੰਜ ਕਰੋੜ ਦੇ ਫਲੈਟ ਲੈ ਕੇ ਹਵਾ 'ਚ ਜਿਹੜੇ ਲੋਕ ਰਹਿ ਰਹੇ ਆ, ਉਹ ਥੱਲੇ ਨਹੀਂ ਉਤਰ ਸਕਦੇ। ਸੋ ਮੈਨੂੰ ਲੱਗਦਾ ਹੈ ਕਿ ਇਹ ਜਿਹੜੀਆਂ ਜ਼ਮੀਨਾਂ ਦੇਣ ਦੀ ਖੇਡ ਚੱਲ ਰਹੀ ਹੈ ਵੱਡੀਆਂ ਕੰਪਨੀਆਂ ਨੂੰ, ਤੇ ਇਸ ਦੇ ਨਾਲ ਨਾਲ ਜਿਹੜੇ ਅਸੀਂ ਪ੍ਰਾਇਓਰਟੀਜ਼ ਜਿਹੜੀਆਂ ਸਾਡੀਆਂ ਹੈਗੀਆਂ, ਪਹਿਲ ਕਦਮੀਆਂ ਜਿਹੜੀਆਂ, ਉਹ ਸਿਰਫ ਵਿਅਕਤੀ ਨੂੰ ਵੋਟ ਸਮਝਣ ਤੱਕ ਰਹਿ ਗਈਆਂ। ਛੇ ਮਹੀਨੇ ਲੱਗ ਜਾਣਗੇ ਸਾਰਾ ਕੁਝ ਦਰੁਸਤ ਹੋਣ ਨੂੰ, ਅਗਲੇ ਸਾਲ ਫਿਰ ਮੀਂਹ ਆ ਜਾਣਗੇ, ਫਿਰ ਉਹੀ ਹਾਲਤ ਹੋਊਗੀ। ਅਸੀਂ ਪਹਿਲਾਂ ਤੋਂ ਤਿਆਰੀ ਕਿਉਂ ਨਹੀਂ ਕਰਦੇ? ਆਪਣੇ ਆਪ 'ਚ ਵੱਡਾ ਸਵਾਲ ਹੈ। ਤੇ ਮੈਨੂੰ ਲੱਗਦਾ ਹੈ ਕਿ ਇਹ ਸਾਰੀ ਜਿਹੜੀ ਚਰਚਾ ਅਸੀਂ ਕਰ ਰਹੇ ਹਾਂ, ਉਹਦੇ 'ਚ ਸਰਕਾਰੀ ਅਣਗਹਿਲੀ, ਮਨੁੱਖੀ ਗਲਤੀਆਂ, ਕੁਦਰਤੀ ਕਾਰਨ ਤਾਂ ਸਾਰੇ ਹੈਗੇ ਹੀ ਹੈ, ਪਰ ਨਾਲ ਦੀ ਨਾਲ ਸਾਨੂੰ ਹੁਣ ਕਰਨਾ ਕੀ ਚਾਹੀਦਾ? ਸਾਨੂੰ ਘੱਟੋ ਘੱਟ ਧੁੱਸੀ ਬੰਨ੍ਹ ਜਿਹੜੇ ਆ ਦਰਿਆਵਾਂ ਦੇ ਨਾਲ ਨਾਲ ਬੰਨ੍ਹ ਹੈ, ਉਹ ਅਸੀਂ ਮਜ਼ਬੂਤ ਨਹੀਂ ਕਰਦੇ, ਹਰ ਵਾਰੀ ਉਹ ਜਿਹੜੇ ਆ ਟੁੱਟ ਜਾਂਦੇ ਆ। ਤੇ ਇਸੇ ਤਰ੍ਹਾਂ ਜਿਹੜੀ ਮੈਨੇਜਮੈਂਟ ਹੈ ਡੈਮਾਂ ਦੀ ਬਿਹਤਰ ਮੈਨੇਜਮੈਂਟ ਦੀ ਜਿਹੜੀ ਇਸ ਵੇਲੇ ਜ਼ਰੂਰਤ ਹੈਗੀ ਹੈ। ਅਰਬਨ ਪਲੈਨਿੰਗ ਤੇ ਡਰੇਨਸ ਤੇ ਗ੍ਰੀਨ ਇਨਫਰਾਸਟ੍ਰਕਚਰ ਜਿਹੜਾ ਆ ਉਹ ਸ਼ਾਮਲ ਕਰਨਾ ਚਾਹੀਦਾ, ਦਰਖਤ ਲਾਉਣੇ ਚਾਹੀਦੇ ਆ ਤਾਂ ਜੋ ਜੰਗਲ ਦਾ ਵਿਸਥਾਰ ਹੋਵੇ ਤੇ ਜਦੋਂ ਇਸ ਤਰ੍ਹਾਂ ਦੀ ਇੱਕ ਆਫਤ ਆਉਂਦੀ ਹੈ ਉਹਦੀ ਉਹਦੀ ਜਿਹੜੀ ਫੋਰਸ ਘਟ ਜਾਏ, ਇਸ ਗੱਲ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ। ਅਖੀਰ 'ਚ ਇੱਕ ਜਾਂਦੇ ਜਾਂਦੇ ਗਲਤੀ ਵੀ ਦੀ ਮੁਆਫੀ ਵੀ ਤੁਹਾਡੇ ਤੋਂ ਮੰਗਣੀ ਹੈ। ਅਸੀਂ ਪਹਿਲੀ ਵੀਡੀਓ ਦੇ ਵਿੱਚ ਇੱਕ ਸ਼ੇਅਰ ਤੁਹਾਡੇ ਨਾਲ ਸਾਂਝਾ ਕੀਤਾ ਸੀ, ਇਹ ਨਾ ਇਹ ਜਹਾਨ ਮੇਰਾ ਨਾ ਉਹ ਜਹਾਨ ਮੇਰਾ, ਸਾਰੇ ਜਹਾਨ ਦਾ ਮੈਂ ਸਾਰਾ ਜਹਾਨ ਮੇਰਾ। ਇਹ ਸ਼ੇਅਰ ਜਨਾਬ ਉਲਫਤ ਬਾਜਵਾ ਜੀ ਦਾ ਹੈ। ਮੇਰੇ ਤੋਂ ਅਚਾਨਕ ਮੂੰਹ ਚੋਂ ਉਸ ਦਿਨ ਸ਼ੌਕਤ ਟੰਡਵਾੜਵੀ ਨਿਕਲ ਗਿਆ ਸੀ, ਇਸ ਗੱਲ ਦੀ ਮੁਆਫੀ ਹੈ। ਜਾਂਦੇ ਜਾਂਦੇ ਫਿਰ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਜੇਕਰ ਫੇਸਬੁੱਕ ਤੇ ਸਾਨੂੰ ਦੇਖ ਸੁਣ ਰਹੇ ਹੋ ਤਾਂ ਫਾਲੋ ਕਰੋ ਤੇ YouTube ਦੇ ਉੱਤੇ ਜਾ ਕੇ ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤਾਂ ਜੋ ਆਪਾਂ ਆਪਣੀ ਗੱਲ ਸਹੀ ਤਰੀਕੇ ਦੇ ਨਾਲ ਦੂਰ ਤੱਕ ਪਹੁੰਚਾ ਸਕੀਏ। ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।